ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਲੱਗਿਆ ਵੀਡੀਓ ਬਣਾਉਣ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਸਾਡੇ ਵਾਲਾ ਸੰਗਰੂਰ, PV 13 ਵਾਲਾ ਜ਼ਿਲ੍ਹਾ ਬਾਈ ਹੋਰਾਂ ਦਾ। ਜਰਸੀ ਦਿਖਾਵਾਂਗੇ ਆਪਾਂ ਤੁਹਾਨੂੰ ਚਾਰ, ਇੱਕ ਦਿਖਾਵਾਂਗੇ ਤਾਜੀ ਸੂਈ ਸਾਹੀਵਾਲ। ਦੋ ਜਰਸੀ ਨਸਲ ਦੀਆਂ ਵੱਛੀਆਂ ਨੇ ਵਧੀਆ ਕੁਆਲਿਟੀ ਦੀਆਂ, ਇੱਕ ਸਾਹੀਵਾਲ ਆ ਤੇ ਇੱਕ ਜਰਸੀ ਆ ਤਾਜੀ ਸੂਈ, ਤੇ ਇੱਕ ਜਰਸੀ ਜਿਵੇਂ ਸੱਜਣਾ ਦੀ ਡਿਮਾਂਡ ਹੁੰਦੀ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇੱਕ ਕੋਕਾ ਪੀਸ ਹੁੰਦਾ, ਮੋਟੀ ਅੱਖ 'ਚ ਸੱਜਣ ਕਹਿੰਦੇ ਨੇ ਕਈ, ਉਹ ਜਰਸੀ ਦਿਖਾਵਾਂਗੇ। ਉਹ ਸੂਣ ਵਾਲੀ ਆ, 15-20 ਦਿਨਾਂ ਦੀ ਕੱਚੀ ਆ ਤੇ ਸੱਜਣ ਲਿਜਾ ਕੇ ਆਪਦੀ ਸਾਂਭ ਸੰਭਾਲ ਨਾਲ ਚੰਗਾ ਦੁੱਧ ਲੈ ਸਕਦੇ ਨੇ। ਤੇ ਬਾਕੀ ਆ ਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਵੱਛੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋਂ ਆਪਾਂ ਬਾਈ ਤੋਂ ਵੀਡੀਓ 'ਚ ਹੀ ਕਰਵਾ ਦਾਂਗੇ ਤੇ ਵੱਛੀਆਂ ਦਾ ਰੇਟ ਵੀ ਵੀਡੀਓ 'ਚ ਹੀ ਕਰਵਾ ਦਾਂਗੇ। ਹੋਰ ਕੀ ਹਾਲ ਆ ਜੀ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਹਾਂ, ਇੱਥੋਂ ਤੋਰ ਦੋ ਖੋਲ ਕੇ।
ਹਾਂਜੀ।
ਇੱਕ ਨੰਬਰ ਵਾਲੀ ਕਿਹੜਾ ਸੂਆ ਜੀ ਇਹਦਾ?
ਦੂਜਾ ਸੂਆ ਜੀ।
ਸੂਆ ਦੂਜਾ, ਦਿਨ ਕਿੰਨੇ ਕੁ ਕੱਢਦੀ ਆ?
ਇਹ 20 ਦਿਨਾਂ ਦੀ ਕੱਚੀ ਜੀ।
ਦੰਦਾਂ ਦੇ ਵਿੱਚ ਕਿਵੇਂ ਆ?
6 ਦੰਦ ਜੀ।
ਦੰਦਾਂ 'ਚ ਆ ਗਈ 6 ਦੰਦ, ਦਿਨ ਕੱਢਦੀ ਆ 20 ਤੇ ਸੂਆ ਹੈਗਾ ਇਹਦਾ ਸੱਜਣੋਂ ਦੂਜਾ। ਜਰਸੀ ਆ ਗਈ, ਜਿਵੇਂ ਆਪਾਂ ਆਖ ਦਿੰਦੇ ਆ ਵੀ ਪਿਓਰ ਜਰਸੀ, ਮੋਟੀ ਅੱਖ 'ਚ ਆ ਗਈ ਤੇ ਛੋਟਾ ਫੇਸ ਆ ਗਿਆ, ਮੱਥੇ 'ਚ ਟੋਆ ਆ ਗਿਆ, ਕੁਆਲਟੀਆਂ ਆ ਗਈਆਂ ਇਹਦੇ 'ਚ। ਜੇ ਗੱਲਬਾਤ ਕਰ ਲਈਏ ਆਪਾਂ ਸਾਰੀਆਂ, 15 ਤੋਂ 20 ਦਿਨ ਕੱਢਦੀ ਆ। ਐ ਨੂੰ ਘੁਮਾ ਕੇ ਖੜਾ ਲਾ ਮਾੜਾ ਜਿਹਾ ਖੁੱਲੇ ਜਿਹੇ ਥਾਂ 'ਚ, ਸਮਾਰ ਕੇ ਦਿਖਾ ਦੇ। ਹਾਂ, ਦੂਜੇ ਜਾਨਵਰਾਂ ਨੂੰ ਹੋ ਜਾਂਦੀ ਅੱਜ ਵੀ ਥੋੜਾ ਜਿਹਾ ਵੀ ਉਹ ਵੀ ਖੋਲ ਲਿਆ ਨਾ, ਉਹਦੇ ਕਰਕੇ ਕਰ ਜਾਂਦੇ ਨੇ। ਘੁਮਾ ਕੇ ਖੜਾ ਲਾ ਬਾਈ ਉਹਨਾਂ ਨੂੰ, ਐਨੂੰ ਫੇਸ ਕਰ ਦੇ ਉਰਲੇ ਬੰਨੇ। ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ?
ਇਹਦਾ 17 ਕਿਲੋ ਦਾ ਜੀ ਪਹਿਲਣ ਦਾ।
ਪਹਿਲਣ ਦਾ।
ਹਾਂਜੀ।
ਇਸ ਵਾਰੀ ਕਿੰਨਾ ਕੁ ਪਾ ਦੂ?
ਪਾਉਣਾ ਚਾਹੀਦਾ ਜੀ 20 ਕਿਲੋ ਘੱਟੋ ਘੱਟ।
ਹਾਂ, ਆ ਇੱਥੇ ਤੋਂ ਨਾ ਆ ਜਿਵੇਂ ਅੱਖ ਉੱਖ ਆ ਗਈ, ਜਿਵੇਂ ਕਹਿੰਦੇ ਨੇ ਨਾ, ਮੋਟੀ ਅੱਖ 'ਚ ਆ ਗਈ ਜਰਸੀ, ਤੇ ਆ ਮੱਥੇ 'ਚ ਟੋਆ ਆ ਗਿਆ, ਆ ਉੱਪਰ ਇਹਦੇ ਬੋਦਾ ਜਿਹਾ ਆ ਗਿਆ, ਪਿਓਰਟੀ ਦੀ ਨਿਸ਼ਾਨੀ ਆ ਗਈ ਇਹ। ਮੋਟੀ ਅੱਖ ਵਾਲੀ ਜਰਸੀ ਕਹਿੰਦੇ ਨੇ, ਬਹੁਤ ਰੇਅਰ ਮਿਲਦੀਆਂ ਨੇ ਇਹ। ਲੈ ਚੱਲੋ ਜੀ ਇਹਨੂੰ। ਦੰਦਾਂ 'ਚ ਆ ਗਈ 6 ਦੰਦ, ਸੂਆ ਹੈਗੀ ਆ ਦੂਜਾ, ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਨੇ ਕੱਢਿਆ ਹੋਇਆ ਇਹਨੇ ਸੱਜਣੋਂ 17 ਕਿਲੋ। ਇਸ ਵਾਰੀ 20 ਦਿਨਾਂ ਦੀ ਕੱਚੀ ਆ, ਜਿਹੜਾ ਮੌਸਮ ਆ ਅੱਗੇ ਚੰਗੇ ਮੌਸਮ 'ਚ ਇਹਨੇ ਤਿਆਰ ਹੋਣਾ ਜਾ ਕੇ, ਕਿਉਂਕਿ 20 ਦਿਨਾਂ ਤੱਕ ਜਿਹੜਾ ਠੰਡ ਦਾ ਮੌਸਮ ਆ ਜਾਣਾ। ਠੰਡ ਜਿਹੜੀ ਗਾਵਾਂ ਵਾਸਤੇ ਹੁੰਦੀ ਆ ਲਾਹੇਵੰਦ ਹੀ ਹੁੰਦੀ ਆ। ਕੱਦ ਵਿੱਡ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਪੈਸੇ ਇਹਦੇ ਕਿੰਨੇ ਕੁ ਲਵਾਂਗੇ ਆਪਾਂ ਬਾਈ?
ਇਹਦਾ ਲੈਣ ਦੇਣ 45,000 ਰੁਪਈਆ ਜੀ।
ਛੋਟ ਛੱਪਾ?
ਮਾੜਾ ਮੋਟਾ ਮਾਨਤਾਨ ਹੋਊਗਾ ਜੀ।
ਮਾਨ ਤਾਨ ਛੋਟ ਛੱਪਾ ਹੋ ਜਾਊਗਾ ਹਨਾ?
ਹਾਂਜੀ।
ਹਾਂ, ਜਿਵੇਂ ਹੁਣ ਕੋਈ ਸੱਜਣੇ ਨੂੰ ਲਿਜਾ ਕੇ ਸੰਭਾਲੀ, ਟ੍ਰਾਂਜੈਕਸ਼ਨ ਸਿੱਟੇ ਲਿਜਾ ਕੇ ਹਨਾ, ਆਪਦੇ ਤਰੀਕੇ ਨਾਲ ਇਹਨੂੰ ਬੰਦਾ ਤਿਆਰ ਕਰ ਸਕਦਾ ਤੇ ਮੌਸਮ 'ਚ ਵੀ ਚੰਗੇ ਚ ਆਜੂ।
ਹਾਂਜੀ ਹਾਂਜੀ, ਵਧੀਆ ਤਿਆਰ ਹੋ ਜਾਣਾ।
ਤੇ ਹੁਣ ਗਹਿਰੀ ਆ ਵੱਛੀ ਤੇ ਮਾਰ ਦੇ, ਇਹਦਾ ਆਰਡਰ ਉਡਰ ਚੰਗਾ ਦਿਖਾਉਂਦੀ ਆ ਬਾਈ। ਹਾਂ, ਇੱਥੇ ਤੋਂ ਮਾਰ ਦੇ ਇਹਦੇ ਤੇ, ਇਹਦਾ ਆਰਡਰ ਉਡਰ ਚੰਗਾ ਤੇ ਸਮਾਂ ਹੈਗਾ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇਹਦਾ ਸੂਆ ਕਿਹੜਾ ਜੀ?
ਇਹਦਾ ਸੂਆ ਦੂਜਾ ਜੀ, ਇਹ ਵੀ 6 ਦੰਦ ਜੀ।
ਸੂਆ ਦੂਜਾ, ਦੰਦਾਂ 'ਚ ਇਹ ਵੀ 6 ਦੰਦ। ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹ ਹਫਤੇ ਦੀ ਸੂਈ ਜੀ।
ਇੱਕ ਹਫ਼ਤੇ ਦੀ।
ਹਾਂ, ਇਹ ਹੈਗੀ ਆ ਸੱਜਣੋ ਇੱਕ ਹਫ਼ਤੇ ਦੀ ਸੂਈ ਹੋਈ, ਦੰਦਾਂ 'ਚ ਆ ਗਈ 6 ਦੰਦ। ਦੁੱਧ ਕਿੰਨਾ ਤਿਆਰ ਆ ਬਾਈ ਇਹ ਥੱਲੇ?
ਇਹ ਥੱਲੇ 16 ਕਿਲੋ ਤਿਆਰ ਹੈ ਜੀ ਕੰਡੇ ਵਾਲਾ।
16 ਕਿਲੋ ਕੰਡੇ ਵਾਲਾ ਰੈਡੀ ਆ ਇਸ ਟਾਈਮ। ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ।
ਹਾਂਜੀ ਹਾਂਜੀ।
ਇਹ ਵੀ ਜਰਸੀ ਨਸਲ 'ਚ ਹੀ ਆ ਗਈ ਬਾਈ, ਹੈ ਨਾ?
ਚਾਹੇ ਜਰਸੀ ਜੀ, ਚਾਹੇ ਦੋ ਡੰਗ ਚੋਲੋ, ਚਾਹੇ ਦੀ ਤਿੰਨ ਡੰਗ ਚੋਵੋ।
ਬੱਚਾ ਨਾਲ ਕੀ ਆ ਇਹਦੇ?
ਇਹਦੇ ਬੱਚਾ ਬੱਚਾ ਜੀ।
ਇਹਦੇ ਨਾਲ ਮੇਲ ਕਾਫ ਆ ਗਿਆ। ਇਹਦੇ ਨਾਲ ਆ ਗਿਆ ਸੱਜਣੋ, ਜੇ ਗੱਲਬਾਤ ਕਰ ਲਈਏ ਮੇਲ ਕਾਫ ਤੇ ਨਸਲ ਇਹਦੀ ਆ ਗਈ ਜਰਸੀ। ਸੂਈ ਕਿੰਨੇ ਦਿਨ ਦੀ ਦੱਸਿਆ ਬਾਈ?
ਹਫਤੇ ਦੀ ਜੀ।
ਇੱਕ ਹਫ਼ਤੇ ਦੀ ਸੂਈ ਹੋਈ ਆ। ਇਸ ਟਾਈਮ 16 ਕਿਲੋ ਰੈਡੀ ਦਾ।
ਹਾਂਜੀ।
ਕੁਆਲਿਟੀ ਇਹਦੇ 'ਚ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ, ਪਿਓਰ ਜਰਸੀ ਦੇ ਵਿੱਚ ਹੀ ਆ ਗਈ। ਆਰਡਰ ਚੰਗਾ ਦਿਖਾਉਂਦੀ ਆ ਤੇ ਬਿਲਕੁਲ ਫਿਕਸ ਆਰਡਰ ਆ ਗਿਆ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਠੀਕ ਹੈ ਜੀ।
ਚਵਾਈ ਦੀ ਓਕੇ ਦੀ ਰਿਪੋਰਟ ਆ। ਇਹਦਾ ਬੱਚਾ ਕਹਿ ਰਹੀ ਜਿਹੜਾ ਬੈਠਾ ਇੱਥੇ, ਮਾਰਦੀ ਕੈਮਰਾ। ਤੇ ਆਹ ਨਾਲ ਵਾਲਾ ਆ ਗਿਆ ਸਾਹੀਵਾਲ ਦਾ, ਕਿਉਂਕਿ ਦੋ ਤਾਜ਼ੀਆਂ ਸੂਈਆਂ ਦਿਖਾਊਂਗਾ ਇਹਨਾਂ 'ਚ ਮੈਂ। ਦੰਦਾਂ 'ਚ ਇਹ ਵੀ 6 ਦੰਦ ਦਾ, ਸੂਆ ਦੂਜਾ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹਦਾ 45,000 ਰੁਪਈਆ ਜੀ।
ਇਹ ਵੀ 45 ਦੀ।
ਹਾਂਜੀ।
45 45 90 ਹੋ ਗਿਆ। ਜੇ ਕੋਈ ਹਾਂਜੀ ਪਿਛਲਾ ਕਿ ਅਗਲਾ?
ਹਾਂਜੀ, ਇਹਦਾ ਜੀ ਬੈਣੀ ਵਾਲਾ ਥਣ ਥੋੜਾ ਜਿਹਾ ਘੱਟ ਆ ਜੀ। ਅਗਲਾ ਜੀ ਮੂਹਰਲਾ।
ਅਗਲਾ ਥਣ ਬੈਣੀ ਵਾਲਾ ਥੋੜਾ ਜਿਹਾ ਘੱਟ ਆ। ਕਿੰਨਾ ਕੁ ਫਰਕ ਆ?
ਵੀਰ ਜੀ ਕੁਛ ਹੈਗਾ ਜੀ 10-15 ਤਰ੍ਹਾਂ ਦਾ।
ਅੱਧੋ ਅੱਧ ਵਾਲਾ ਕੰਮ ਤਾਂ ਨਹੀਂ?
ਨਹੀਂ।
ਅੱਧੋ ਅੱਧ ਵਾਲਾ ਸਿਸਟਮ ਨਹੀਂ। ਬਾਈ ਕਹਿੰਦਾ ਵੀ 15 ਕੁ ਧਾਰਾਂ ਦੇ ਏੜ ਗੇੜ ਫਰਕ ਆ। ਆਰਡਰ ਦਿਖਾਉਂਦੀ ਆ ਚੰਗਾ। ਇਹ ਵੀ ਬਾਈ ਕਹਿੰਦਾ 45 ਮੁੱਲ ਆ ਇਹਦਾ, ਤੇ ਬਾਕੀ ਮਾਨਤਾਨ ਇਹਦੇ ਚੋਂ ਛੋਟ ਛੱਪਾ ਆਏ ਗਏ ਸੱਜਣ ਦਾ ਹੋ ਜਾਊਗਾ। ਜੇ ਕਿਸੇ ਨੇ ਜੋੜਾ ਲਿਜਾਣਾ ਤਾਂ ਜੋੜੇ ਚੋਂ ਵੀ ਹੋ ਜਾਊਗਾ, ਜੋੜੇ ਚੋਂ ਵੀ ਹੋ ਜਾਊਗਾ।
ਹਾਂ ਜੀ, ਜੋੜਾ ਜੀ।
ਤੇ ਹੁਣ ਮਾਰਦੇ ਆ ਸਾਹੀਵਾਲ ਵੱਛੀ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਪਹਿਲਾ ਸੂਆ ਜੀ, ਮੂੰਹੋਂ ਖੀਰੀ।
ਮੂੰਹੋਂ ਖੀਰੀ, ਸੂਆ ਪਹਿਲਾ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਇਹ ਸੂਈ 4 ਦਿਨਾਂ ਦੀ।
4 ਦਿਨਾਂ ਦੀ। ਹੁਣ ਕਿੰਨਾ ਕੁ ਤਿਆਰ ਆ ਦੁੱਧ ਦੇ ਥੱਲੇ?
ਇਹ ਥੱਲੇ ਜੀ 9 ਕਿਲੋ ਬੋਲਾ ਤਿਆਰ ਆ ਜੀ।
9 ਕਿਲੋ ਬੋਲਾ ਤਿਆਰ ਆ, ਦੰਦਾਂ 'ਚ ਆ ਗਈ ਖੀਰੀ। ਤੇ ਕੱਦ ਇਹਦਾ ਵੀ ਜਰਸੀ ਵਾਂਗੂ ਆ ਗਿਆ, ਕੋਈ ਜ਼ਿਆਦਾ ਨਹੀਂ ਹੈਗਾ ਨਾ।
ਹਾਂਜੀ, ਖੀਰੀ ਆਈ ਹੈ ਜੇ।
ਆ ਕੱਦ ਕਾਠ ਜਰਸੀ ਵਾਲਾ ਆ ਗਿਆ, ਥਾਂ ਘੱਟ ਰੋਕੂਗੀ ਇਹ, ਜਗ੍ਹਾ ਜੁਗਾ ਘੱਟ ਰੋਕੂ। ਤੇ ਰੰਗ ਰੂਪ ਦੀ ਆ ਗਈ ਚੰਗੀ ਤੇ ਨਸਲ ਆ ਗਈ ਸਾਹੀਵਾਲ। ਜੇ ਗੱਲਬਾਤ ਕਰ ਲਈਏ, ਆਰਡਰ ਇਹਦਾ ਸਟਿਚ ਆ ਗਿਆ, ਨਾੜਾਂ ਨੂੜਾਂ ਬਹੁਤ ਨੇ ਅਗਲੇ ਬੰਨੇ ਆਰਡਰ ਤੇ। ਮੋੜ ਲਾ ਬਾਈ। ਚਵਾਈ ਦੀ ਕਿਵੇਂ ਆ?
ਠੀਕ ਆ ਜੀ, ਓਕੇ ਆ।
ਕਿਵੇਂ ਮੋਟੀ ਆ ਧਾਰ ਧੂਰ?
ਹਾਂਜੀ, ਧਾਰ ਮੋਟੀ ਵਧੀਆ ਚਵਾਈ।
ਨਾਲ ਇਹਦੇ ਬੱਚਾ ਕੀ ਆ ਬਾਈ?
ਇਹਦੇ
ਹਾਂ, ਨਾਲ ਇਹਦੇ ਆ ਗਿਆ ਮੇਲ ਕਾਫ। 5 ਦਿਨਾਂ ਦੀ ਸੂਈ ਆ ਬਾਈ?
ਹਾਂਜੀ।
ਦੁੱਧ ਕਿੰਨਾ ਦੱਸਿਆ ਹੋਣਾ?
ਦੁੱਧ 9 ਕਿਲੋ ਤਿਆਰ ਜੀ।
9 ਕਿਲੋ ਲੈ ਚੱਲੋ ਐਨੂੰ। ਤੇ ਦੰਦਾਂ ਚ ਆ ਗਈ ਇਹ ਖੀਰੀ, ਰੰਗ ਰੂਪ ਚੰਗਾ, ਨਸਲ ਆ ਗਈ ਇਹਦੀ ਸਾਹੀਵਾਲ ਸੱਜਣੋ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਜੀ 32,000 ਰੁਪਈਆ।
ਕਿੰਨੇ ਕੁ ਦੀ ਛੱਡ ਦਿਆਂਗੇ?
ਲੈਣ ਦੇਣੇ ਆ ਜੀ।
30 ਦੇ ਏੜ ਗੇੜ ਹੋ ਜੂ?
ਛੱਡ ਦਾਂਗੇ ਜੀ।
ਉਹ ਮੌਕੇ ਤੇ ਹੋ ਜੂਗੀ 30 ਦੇ ਏੜ ਗੇੜ। ਦੰਦਾਂ 'ਚ ਖੀਰੀ ਆ ਗਈ, ਅੱਗੇ ਬਣਨ ਵਾਲੀ ਆਈਟਮ ਆ ਜੇ ਕਿਸੇ ਸੱਜਣ ਨੇ ਲਿਜਾਣੀ ਆ। ਤੇ ਹੁਣ ਮਾਰਦੇ ਗੈਰੀ ਆ ਵੱਛੀ ਤੇ ਕੈਮਰਾ। ਇਹ ਆ ਗਈਆਂ ਭਾਈ ਜਰਸੀ ਦੀਆਂ ਹਨਾ?
ਹਾਂਜੀ।
ਇਹਦੀ ਉਮਰ ਕਿੰਨੀ ਕੁ ਹੋਊਗੀ ਜੀ?
ਇਹਦੀ ਉਮਰ ਹੈ ਜੀ 7 ਮਹੀਨੇ ਜੀ।
7 ਮਹੀਨਿਆਂ ਦੀ। ਇਹ ਕਿਹੜੇ ਟੀਕੇ ਦੀ ਆ, ਕੁਝ ਪਤਾ ਰਿਕਾਰਡ ਇਹਦਾ?
ਹਾਂਜੀ। ਇਹ ਡੈਨਮਾਰਕ ਦੀ।
ਆ ਡੈਨਮਾਰਕ ਦਾ ਕੋਈ ਐਗਜ਼ੈਕਟ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਉਹ ਹੈਗੀ?
ਨਹੀਂ ਜੀ।
ਡੈਨਮਾਰਕ ਦੀ ਆ।
ਹਾਂਜੀ।
ਆ ਹੈਗੀ ਬਾਈ ਕਹਿੰਦਾ ਡੈਨਮਾਰਕ ਦੇ, ਕਿਉਂਕਿ ਬਾਈ ਹੋਰਾਂ ਦਾ ਕੰਮ ਵਪਾਰ ਦਾ ਹੀ ਹੈ, ਜ਼ਿਆਦਾਤਰ ਖਰੀਦਦਾਰੀ ਕਰਦੇ ਆ। ਪਰ ਉਦਾਂ ਜੇ ਕਿਸੇ ਸੱਜਣ ਨੂੰ ਜ਼ਰੂਰਤ ਹੋਈ ਤਾਂ ਬਾਈ ਕਹਿੰਦਾ ਪੁੱਛ ਕੇ ਆਪਾਂ ਦੱਸ ਦਾਂਗੇ ਗਾਂਹ ਵਾਲੇ ਸੱਜਣਾ ਤੋਂ। ਬੋਚ ਕੇ ਲਿਆ ਬਾਈ, ਬੋਚ ਕੇ ਲਿਆ।
ਉਮਰ ਆ ਗਈ ਇਹਦੀ, ਜੇ ਗੱਲਬਾਤ ਕਰ ਲਈਏ ਸਿਰਫ 7 ਮਹੀਨੇ, ਨਸਲ ਆ ਗਈ ਜਰਸੀ। ਅੱਚ ਵੀ ਥੋੜੀ ਜਿਹੀ ਕਰਦੀ ਆ ਕਿਉਂਕਿ ਬਾਹਰੇ ਖੁੱਲੀਆਂ ਰਹਿੰਦੀਆਂ ਉੱਥੇ, ਹਾਂ ਖੁੱਲੀਆਂ ਰਹਿਣ ਕਰਕੇ ਭੱਜਦੀ ਆ ਥੋੜੀ ਜਿਹੀ ਨਾ। ਹਾਂ, ਬੋਚ ਕੇ ਲੈ ਚਲੋ।
ਹਾਂ ਜੀ, ਖੁੱਲੀ ਰਹਿੰਦੀ ਆ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 15,000 ਰੁਪਈਆ ਜੀ।
ਇਹਦਾ ਮੁੱਲ ਹੈਗਾ 15,000 ਤੇ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਛੱਡ ਦੇ, ਕੋਈ ਗੱਲ ਨਹੀਂ, ਛੱਡ ਦੇ ਛੱਡ ਦੇ। ਮੁੱਲ ਇਹਦਾ ਬਾਈ ਕਹਿੰਦਾ 15, ਮਾਨਤਾਨ ਕਰ ਦਾਂਗੇ। ਉਮਰ ਹੈਗੀ 7 ਮਹੀਨੇ ਤੇ ਆਪ ਆ ਗਈ ਡੈਨਮਾਰਕ ਦੀ। ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਬਾਈ ਦੁੱਧ ਦਾ?
ਇਹਦੀ ਮਾਂ ਦਾ 16-17 ਕਿਲੋ ਦਾ ਰਿਹਾ ਜੀ।
16-17 ਕਿਲੋ ਦਾ ਰਿਕਾਰਡ ਆ ਦੁੱਧ ਦਾ ਇਹਦੀ ਮਾਂ ਦਾ। ਆ ਇੱਥੋਂ ਦਿਖਾ ਦੇ, ਵੱਛੀ ਚੰਗੀ ਆ, ਵਧੀਆ ਸਾਂਭ ਸੂਮ ਚ ਆਈ ਹੋਈ ਆ ਤੇ ਥਣ ਵੀ ਕੱਲੇ ਕੱਲੇ ਲੱਗੇ ਨੇ ਤੇ ਸਿੰਗਲ ਚਾਰੀ ਲੱਗੇ ਨੇ, ਕੋਈ ਫਾਲਤੂ ਨਹੀਂ ਲੱਗਿਆ ਹੋਇਆ। ਤੇ ਹੁਣ ਇਹਦੇ ਤੇ ਮਾਰ ਦੇ ਕਰੀ ਆ ਨੰਨੀ ਵੱਛੀ ਤੇ ਮਾਰ ਦੇ। ਸਿੰਗ ਸੁੰਗ ਇਹਦੇ ਵੀ ਤਾਂ ਇਹਦੀ ਕੁਆਲਿਟੀ ਬੜੀ ਟੌਪ ਲੱਗਦੀ ਆ ਬਾਈ ਹਨਾ।
ਹਾਂ ਜੀ।
ਇਹ ਕਿਹੜੇ ਸੀਮਨ ਦੀ ਆ?
ਇਹ ਵੀ ਡੈਨਮਾਰਕ ਦੀ ਹੈ ਜੀ।
ਇਹਦੀ ਉਮਰ ਕਿੰਨੀ ਕੁ ਆ ਬਾਈ?
ਇਹਦੀ ਉਮਰ 2 ਮਹੀਨੇ ਜੀ।
ਸਿਰਫ 2 ਮਹੀਨੇ ਦੀ।
ਹਾਂਜੀ।
ਉਹ ਚੰਗੀ ਆ ਬਾਈ ਯਾਰ, 2 ਮਹੀਨੇ ਦੀ ਨਾ। ਤੇ ਹਾਂ, ਸਿੰਗ ਵੀ ਦਗਾਏ ਹੋਏ ਨੇ, ਤਕਰੀਬਨ ਠੀਕ ਨੇ ਸਿੰਗ ਇਹਦੇ।
ਹਜੇ ਤਾਂ ਸਿੰਗਾਂ ਵੀ ਉਹ ਨਹੀਂ।
ਇਹਦੀ ਮਾਂ ਦਾ ਕੀ ਕਰ ਰਿਹਾ ਬਾਈ?
ਇਹਦੀ ਮਾਂ ਦਾ 24 ਕਿਲੋ ਦਾ ਜੀ।
ਆ ਇੱਥੋਂ ਜੇ ਗੇੜਾ ਦਵਾ ਦਿਓ, ਗਲ ਚ ਪਾਉਣ ਕਰਕੇ ਤੁਰਦੀਆਂ ਨਹੀਂ ਨਾ, ਖੁੱਲੀਆਂ ਖੱਲੀਆਂ ਆਈਆਂ ਹੋਈਆਂ
ਤੁਰਦੀ ਨਹੀਂ ਹੈਗੀ, ਖੁੱਲੀ ਰਹੀ ਹੋਈ ਹੈ ਜੀ ਇਹ ਤਾਂ।
ਆ। ਥੱਲਿਓਂ ਮਤਲਬ ਥੱਲੇ ਦੇ ਸਿਸਟਮ ਦੀ ਗੱਲ ਕਰ ਲਈਏ, 2 ਮਹੀਨਿਆਂ ਦੇ ਹਿਸਾਬ ਨਾਲ ਬਹੁਤ ਚੰਗਾ ਇਹਦਾ। ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ ਬਾਈ?
24 ਕਿਲੋ ਜੀ।
ਬਾ ਕਮਾਲ ਹੋ ਇੱਥੋਂ। ਇਹਦੀ ਮਾਂ ਥੱਲੇ ਹੈਗਾ ਬਾਈ ਕਹਿੰਦਾ 24। ਇੱਥੇ ਜੇ ਰੋਕ ਲਾ ਮਾੜਾ ਜਿਹਾ, ਉਰਲੇ ਪਾਸੇ ਕਰਦੇ ਫੇਸ ਜਾਂ ਇੱਥੋਂ ਦਿਖਾ ਦੇ ਗੈਰੀ ਸਮਾਰ ਕੇ। ਕੰਨ ਕੁੰਨ ਨਿੱਕਾ ਆ ਗਿਆ। ਤੇ ਜੇ ਗੱਲਬਾਤ ਕਰ ਲਈਏ ਫੇਸ ਕੁਆਲਿਟੀ ਦੀ ਕਰ ਲਈਏ, ਕੰਨ ਕੁੰਨ ਦੀ, ਜਿਵੇਂ ਅੱਖ ਆ ਗਈ ਮੋਟੀ ਉਹ ਜਰਸੀ ਦੀ, ਮੱਥੇ ਜਿਹਦੇ ਟੋਆ ਟੂਆ, ਤੇ ਰੰਗ ਰੂਪ ਦੀ ਗੱਲ ਕਰ ਲਈਏ ਬਿਲਕੁਲ ਇੱਕੋ ਰੰਗ ਦੀ ਆ ਗਈ ਸਾਰੀ। ਤੇ ਕੁਆਲਿਟੀ ਕਵੂਲਟੀ ਵੱਛੀ ਜੇ ਸੱਜਣੋਂ ਚੰਗੀ ਆ, ਅੱਗੇ ਜਾ ਕੇ ਚੰਗੀ ਤਿਆਰ ਹੋਊਗੀ। ਤੇ ਉੱਥੇ ਲੈ ਚਲੋ, ਉੱਥੇ ਥੱਲੇ ਵਾਲੀ ਕੁਆਲਿਟੀ ਦਿਖਾ ਦਾਂਗੇ ਆਪਾਂ। ਥਣ ਇਹਦੇ ਵੀ ਸਿੰਗਲ ਚਾਰ ਲੱਗੇ ਨੇ ਕੱਲਾ ਕੱਲਾ। ਇਹਦੇ ਕਿੰਨੇ ਰੁਪਈਏ ਲਵਾਂਗੇ ਬਾਈ?
ਇਹਦਾ ਜੀ 10,000 ਰੁਪਇਆ ਲਵਾਂਗੇ ਜੀ।
ਇਹਦਾ ਲਵਾਂਗੇ 10, ਉਹਦਾ 15, 10 ਤੇ 15 25 ਹੋ ਗਿਆ ਮੇਰਾ ਖਿਆਲ ਹੈ।
25 ਦੇ।
ਜੋੜਾ ਲੈ ਜਾਣਾ ਕਿਸੇ ਨੇ, ਜੋੜੇ ਚੋਂ ਕਰ ਦਾਂਗੇ ਮਾਨਤਾ ਨੂੰ।
ਹਾਂਜੀ, ਕਰ ਦਾਂਗੇ ਜੀ।
ਜੇ ਕੋਈ ਸੱਜਣ ਦੋ ਦੋ ਇਕੱਠੀਆਂ, ਇਹ ਦੋ ਜਾਂ ਪਰਲੀਆਂ ਦੋ ਲੈ ਕੇ ਜਾਂਦਾ, ਜਿਹੜਾ ਰੇਟ ਕਰਿਆ ਉਹਦੇ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ,
ਇੱਥੋਂ ਦਿਖਾ ਦੇ ਰਹੀ।
ਮਾਨਤਾਨ ਕਰ ਦਾਂਗੇ ਜੀ, ਜੇ ਅਗਲਾ ਜੋੜਾ ਲਊਗਾ ਜੀ।
ਹਾਂ, ਸਿਰਫ 2 ਮਹੀਨਿਆਂ ਦੀ ਉਮਰ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ ਇਹਦੀ, ਕਿਉਂਕਿ ਚੰਗੀ ਚੀਜ਼ ਬਣਨਾ ਇਹਨੇ ਅੱਗੇ ਜਾ ਕੇ।
ਹਾਂ ਜੀ।
ਰੇਟ ਇਹਦਾ ਬਾਈ ਕਹਿੰਦਾ ਹੈਗਾ 10,000 ਰੁਪਿਆ।
ਹਾਂਜੀ।
ਮਦਰ ਦਾ ਰਿਕਾਰਡ ਦੱਸਿਆ ਇਹਦਾ 24 ਕਿਲੋ ਦਾ ਤੇ ਆਪ ਹੈਗੀ ਆ ਡੈਨਮਾਰਕ ਦੀ ਬਾਈ।
ਹਾਂਜੀ।
ਨੰਬਰ ਬੋਲ ਦਿਓ ਆਪਣਾ।
98036 05888।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98036 05888।
ਅੱਜ ਦੀ ਵੀਡੀਓ ਆਪਾਂ ਬਣਾਈ ਆ ਸੱਜਣੋ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਰੂਟੀਨ ਦੇ ਵਿੱਚ ਬਾਈ ਹੋਰਾਂ ਦਾ ਹੈਗਾ ਜਰਸੀ ਦਾ ਕੰਮ। ਰੂਟੀਨ ਚ ਗਾਵਾਂ ਇੱਥੇ ਮੇਰਾ ਖਿਆਲ ਆਉਂਦੀਆਂ ਰਹਿੰਦੀਆਂ ਨੇ ਤੇ ਕਿਸੇ ਵੀ ਸੱਜਣ ਨੇ ਕਿਸੇ ਵੀ ਕਿਸਮ ਦੀ ਜਰਸੀ ਬਾਈ ਹੋਰਾਂ ਤੋਂ ਲੈਣੀ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਨੇ। ਧੰਨਵਾਦ।